Sri Akal Takht Sahib ਵਿਖੇ ਅੱਜ sukhbir singh badal ਸਮੇਤ ਹੋਰ ਸਾਬਕਾ ਅਕਾਲੀ ਮੰਤਰੀਆਂ ਨੂੰ ਤਨਖਾਹੀਆ ਸੰਬੰਧੀ ਫੈਸਲਾ ਸੁਣਾਇਆ ਜਾ ਸਕਦਾ ਹੈ, ਜਿਸ ਨੂੰ ਲੈ ਕੇ ਸਾਰੇ ਅਕਾਲੀ ਆਗੂ Sri Akal Takht Sahib ਵਿਖੇ ਪਹੁੰਚ ਚੁੱਕੇ ਨੇ ਅਤੇ ਇਸ ਮੌਕੇ ਸੁਖਦੇਵ ਸਿੰਘ ਢੀਂਡਸਾ, ਬੀਬੀ ਜਗੀਰ ਕੌਰ ਅਤੇ ਪਰਮਿੰਦਰ ਸਿੰਘ ਢੀਂਡਸਾ ਨੇ ਫੈਸਲੇ ਤੋਂ ਪਹਿਲਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਕੀ ਕੁਝ ਆਖਿਆ, ਆਓ ਸੁਣਦੇ ਹਾਂ।
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਸਿੱਖਾਂ ਦਾ ਇੱਕ ਬਹੁਤ ਵੱਡਾ ਮਹਾਨ ਪਵਿੱਤਰ ਸਥਾਨ ਹੈ, ਜਿਹੜਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਸੇ ਸਿਧਾਂਤਾਂ ਅਧੀਨ, ਕਿਸੇ ਮਰਿਆਦਾ ਅਧੀਨ, ਕਿਸੇ ਪਰੰਪਰਾਵਾਂ ਦੇ ਅਧੀਨ ਇਹਨੂੰ ਸਿਰਜਣਾ ਕੀਤੀ। ਔਰ ਇਹ ਸਾਡੀ ਖੁਸ਼ਕਿਸਮਤੀ ਹੈ ਕਿ ਕੌਮ ਵਿੱਚ ਕਦੀ ਕੋਈ ਦੁਬਿਧਾ ਪੈ ਜੇ ਤਾਂ ਇੱਥੇ ਅਸੀਂ ਸਾਰੇ ਇਕੱਠੇ ਹੋ ਕੇ ਉਸ ਦੁਬਿਧਾ ਨੂੰ ਦੂਰ ਕਰ ਸਕਦੇ ਹਾਂ। ਔਰ ਜੋ ਇੱਥੇ ਤਖਤ ਦੀ ਮਹਾਨਤਾ ਹੈ ਕਿ ਜੋ ਗੁਰੂ ਦਾ ਸੰਦੇਸ਼ ਹੈ, ਇੱਥੇ ਪੰਜ ਪ੍ਰਧਾਨੀ ਪ੍ਰਣਾਲੀ ਦੇ ਅਨੁਸਾਰ ਜਥੇਦਾਰ Sri Akal Takht Sahib ਜੀ ਉਹ ਸਾਨੂੰ ਦਿਸ਼ਾ ਨਿਰਦੇਸ਼ ਸਿੱਖਾਂ ਨੂੰ ਦਿੰਦੇ ਆ। ਦਹਲੀਜ਼ ਦਰਸ਼ਨੀ ਡਿਉਢੀ ਦੇ ਬਾਹਰ ਅਸੀਂ ਸਾਰੇ ਕਿਸੇ ਪਦਵੀ 'ਚ ਹੋਈਏ, ਲੇਕਿਨ ਜਦੋਂ ਅਸੀਂ ਦਹਲੀਜ਼ ਤੋਂ ਅੰਦਰ ਜਾਂਦੇ ਹਾਂ ਉਦੋਂ ਸਿੱਖ ਤੇ ਗੁਰੂ ਦਾ ਸਿੱਧਾ ਨਾਤਾ ਬਣ ਜਾਂਦਾ ਹੈ। ਤੇ ਪਾਤਸ਼ਾਹ ਕਹਿੰਦੇ, ਜੇ ਗੁਰ ਝਿੜਕੇ ਤਾਂ ਮੀਠਾ ਲਾਗੈ, ਜੇ ਬਖਸ਼ੇ ਤਾਂ ਗੁਰ ਵਡਿਆਈ। ਇਹ ਉਹਦੀ ਵਡਿਆਈ ਹੈ। ਜਿਹੜਾ ਗਲਤੀ ਕਰੇ ਉਹਨੂੰ ਝਿੜਕਦਾ ਵੀ ਹੈ ਤੇ ਕਰ ਉਪਦੇਸ਼ ਝਿੜਕੇ ਬਹੁਤ ਪਾਤੀ ਬਹੁਰ ਪਿਤਾ ਗਲ ਲਾਵੇ, ਫਿਰ ਉਹ ਗਲ ਵੀ ਲਾਉਂਦਾ, ਉਹ ਬਖਸ਼ਦਾ ਵੀ ਹੈ। ਸੋ ਇਹ ਬਖਸ਼ਿੰਦ ਵੀ ਹੈ, ਝਿੜਕਦਾ ਵੀ ਹੈ, ਆਦੇਸ਼ ਵੀ ਜਾਰੀ ਕਰਦੇ, ਸੰਦੇਸ਼ ਵੀ ਕਰਦੇ, ਹਦਾਇਤਾਂ ਵੀ ਕਰਦੇ। ਇਸ ਕਰਕੇ ਮੈਂ ਸਮਝਦੀ ਹਾਂ ਕਿ ਅੱਜ ਸਾਨੂੰ ਸਕੂਨ ਹੋਵੇਗਾ, ਰਾਹਤ ਮਿਲੇਗੀ ਕਿ ਅੱਜ ਕੌਮ 'ਚ ਜਿਹੜੀ ਦੁਬਿਧਾ ਪਈ ਸੀ ਉਹ ਦੁਬਿਧਾ ਨੂੰ ਖਤਮ ਕਰਨ ਵਾਸਤੇ ਸਿੰਘ ਸਾਹਿਬਾਨ ਬਹੁਤ ਸੁਚੱਜਤਾ ਦੇ ਨਾਲ ਜੋ ਗੁਰੂ ਦੀ ਮਰਿਆਦਾ ਹੈ, ਜੋ ਪਰੰਪਰਾ ਹੈ, ਜੋ ਸਿਧਾਂਤ ਹਨ, ਉਹਦੇ ਅਨੁਸਾਰ ਸਾਨੂੰ ਉਪਦੇਸ਼ ਦੇਣਗੇ।
akali dal ਜਿਹੜਾ ਤੁਸੀਂ ਕਹਿੰਦੇ ਸੀ ਹਾਸ਼ੀਏ ਤੇ ਚਲਾ ਗਿਆ, ਲੱਗਦਾ ਅੱਜ ਦੇ ਫੈਸਲੇ ਤੋਂ ਬਾਅਦ ਫਿਰ ਉੱਠੇਗਾ?
ਗੁਰੂ ਕਿਰਪਾ ਕਰੇਗਾ ਜੀ, ਗੁਰੂ ਕਿਰਪਾ ਕਰੇਗਾ। ਦੇਖੋ, ਐਡੇ ਵੱਡਾ ਵੱਡਾ ਗੁਰੂ ਹੈ, ਸਮਰੱਥ ਗੁਰੂ ਹੈ, ਸਿਰ ਤੇ ਹੱਥ ਰੱਖੇਗਾ ਔਰ ਸਾਰੀ ਦੁਬਿਧਾ ਦੂਰ ਹੋਏਗੀ।
ਵੀ ਇੱਕ ਮਿੰਟ, ਇੱਕ ਮਿੰਟ ਬੋਲਣ।
ਲੱਗਦਾ ਇੱਥੇ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ।
ਵੀ sukhbir singh badal ਸਾਹਿਬ ਨੇ ਫੈਸਲੇ ਲੈਣ ਤੋਂ ਪਹਿਲਾਂ ਕਦੀ ਪੁੱਛਿਆ ਸੀ, ਕਦੀ ਤੁਹਾਡੀ ਰਾਏ ਲਈ ਤੇ ਅੱਜ ਤੁਹਾਨੂੰ ਸਾਰਿਆਂ ਨੂੰ ਇਕੱਠੇ ਬੁਲਾ ਲਿਆ ਵਾ।
ਬੀਬੀ ਜੀ, ਅੱਜ ਤੋਂ ਬਾਅਦ ਕੋਈ ਕਿੰਤੂ ਪਰੰਤੂ ਨਹੀਂ ਹੋਊਗੀ?
ਉਹ ਅਸੀਂ ਸਾਰਾ ਕੁਝ ਲਿਖ ਕੇ ਦਿੱਤਾ ਜੀ, ਸਪਸ਼ਟੀਕਰਨ ਦੇ ਦਿੱਤਾ ਹੋਇਆ ਹੈ। ਤੇ ਗੁਰੂ ਝਿੜਕਦਾ ਵੀ ਹੈ ਤੇ ਗੁਰੂ ਗਲ ਨਾਲ ਵੀ ਲਾਉਂਦਾ ਹੈ। ਜੇ ਗੁਰ ਝਿੜਕੇ ਤਾਂ ਮੀਠਾ ਲਾਗੇ, ਜੇ ਬਖਸ਼ੇ ਤਾਂ ਗੁਰ ਵਡਿਆਈ। ਅੱਜ ਉਹ ਬਖਸ਼ੇਗਾ ਵੀ, ਝਿੜਕੇਗਾ ਵੀ ਤੇ ਗਲ ਵੀ ਲਾਏਗਾ, ਸਾਨੂੰ ਤਾਂ ਮਿੱਠਾ ਲੱਗੇਗਾ।
ਅੱਜ ਇੱਥੇ ਫੈਸਲਾ ਮਨਜ਼ੂਰ ਹੋਏਗਾ ਸਾਰਿਆਂ ਨੂੰ, ਕਿੰਤੂ ਪਰੰਤੂ ਨਹੀਂ ਹੋਏਗੀ?
ਮਨਜ਼ੂਰ ਜੀ, ਮਿੱਠਾ ਕਰਕੇ ਮੰਨਾਂਗੇ ਜੀ ਹੁਕਮ।
ਦੇਖੋ, ਇਹ ਤਾਂ ਜੋ ਅਕਾਲ ਤਖ਼ਤ ਸਾਹਿਬ ਦਾ ਹੁਕਮ ਹੈ ਉਹਨੂੰ ਸਿਰ ਨਿਵਾ ਕੇ ਮੰਨਣ ਦੀ ਸਾਡੀ ਡਿਊਟੀ ਹੈ, ਅਸੀਂ ਉਹਨੂੰ ਮੰਨਾਂਗੇ। ਅਸੀਂ ਪਹਿਲਾਂ ਜੋ ਦਿੱਤਾ ਸੀ ਪੱਤਰ ਅਕਾਲ ਤਖ਼ਤ ਸਾਹਿਬ ਤੇ, ਉਹ 'ਚ ਇਹੀ ਲਿਖਿਆ ਸੀ ਵੀ ਅਸੀਂ ਸਰਕਾਰ ਸਮੇਂ ਜੋ ਹੋਈਆਂ ਗਲਤੀਆਂ ਨੇ ਉਹਨਾਂ ਦੇ ਖਿਲਾਫ ਉਸ ਸਮੇਂ ਬੋਲੇ ਨਹੀਂ, ਆਵਾਜ਼ ਨਹੀਂ ਚੱਕੀ। ਉਹ ਸਾਡੀ ਬਹੁਤ ਵੱਡੀ ਭੁੱਲ ਹੈ ਤੇ ਉਹ ਭੁੱਲ ਬਖਸ਼ਾਉਣ ਲਈ ਅਸੀਂ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਏ ਸੀ ਤੇ ਹੁਣ ਸਾਨੂੰ ਸੱਦਿਆ ਗਿਆ ਹੈ। ਜੋ ਵੀ ਫੈਸਲਾ ਹੋਏਗਾ ਅਕਾਲ ਤਖ਼ਤ ਸਾਹਿਬ ਦੇ ਸਿੰਘ ਸਾਹਿਬਾਨਾਂ ਦਾ, ਉਹਨੂੰ ਅਸੀਂ ਮੰਨਾਂਗੇ।
ਢੀਂਡਸਾ ਸਾਹਿਬ, ਜਿਹੜੇ ਉਦੋਂ ਫੈਸਲੇ ਲਏ ਗਏ ਸੀ ਉਹਦੇ ਵਿੱਚ ਤੁਹਾਡੀ ਰਾਏ ਲਈ ਗਈ ਸੀ ਕਦੀ?
ਦੇਖੋ, ਮੈਂ ਜੋ ਲਿਖ ਕੇ ਦੇਣਾ ਸੀ ਦੇਤਾ। ਮੈਂ ਦੇਖੋ ਇਸ ਗੱਲਾਂ ਬਾਰੇ ਕੋਈ ਟਿੱਪਣੀ ਨਹੀਂ ਕਰਨੀ।
ਅੱਜ ਤਾਂ ਇੱਕ ਸਿਰਫ ਸਾਡੀ ਡਿਊਟੀ ਇੱਕੋ ਹੀ ਹੈ ਕਿ ਅਸੀਂ ਪੇਸ਼ ਹੋਈਏ, ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਉਹਨੂੰ ਇਨ ਬਿਨ ਜੋ ਵੀ ਫੈਸਲਾ ਹੁੰਦਾ ਉਹਨੂੰ ਅਸੀਂ ਮੰਨੀਏ।
ਪਰ ਢੀਂਡਸਾ ਸਾਹਿਬ, ਜਦੋਂ ਫੈਸਲੇ ਲਏ ਗਏ ਸੀ ਉਦੋਂ ਤੁਹਾਨੂੰ ਪੁੱਛਿਆ ਨਹੀਂ ਗਿਆ, ਅੱਜ ਮਾਫੀ ਦਾ ਟਾਈਮ ਤੇ ਸਾਰੇ ਇਕੱਠੇ ਕਰ ਲਏ।
ਦੇਖੋ, ਗੱਲ ਨਹੀਂ, ਜੇ ਇਹ ਅਕਾਲ ਤਖਤ ਸਾਹਿਬ ਦਾ ਅਧਿਕਾਰ ਖੇਤਰ ਹੈ, ਉਹ ਜਿਹੜਾ ਉਹਨਾਂ ਨੂੰ ਲੱਗਿਆ ਉਹਨਾਂ ਨੇ ਫੈਸਲਾ ਉਹਦੇ ਤਹਿਤ ਸਾਰੇ ਉਹਨਾਂ ਨੂੰ ਬੁਲਾਇਆ ਹੈਗਾ। ਸੋ ਉਹਨਾਂ ਦੇ ਤਾਂ ਕਿਸੇ ਗੱਲ ਤੇ ਵੀ ਅਸੀਂ ਕੋਈ ਕਿੰਤੂ ਪਰੰਤੂ ਨਾ ਕਰ ਸਕਦੇ, ਨਾ ਹੀ ਇਹ ਬਾਰੇ ਸੋਚ ਸਕਦੇ।
ਅੱਜ ਸਾਹਿਬ ਦਾ ਇੱਕ ਬਿਆਨ ਆਇਆ, ਕਹਿੰਦੇ ਬਾਦਲ ਪਰਿਵਾਰ ਦਾ ਆਪਣਾ ਡਿਸੀਜਨ ਹੁੰਦਾ ਸੀਗਾ, ਉਹ ਕਹਿੰਦੇ ਸਾਡੀ ਰਾਏ ਨਹੀਂ ਲੈਂਦੇ ਸੀਗੇ।
ਦੇਖੋ, ਗੱਲ ਹੈ ਉਹਨਾਂ ਨੇ ਜੋ ਗੱਲਾਂ ਕਹੀਆਂ ਚੰਦੂਮਾਜਰਾ ਸਾਹਿਬ ਨੇ ਬਿਲਕੁਲ ਸਹੀ ਨੇ, ਪਰ ਅੱਜ ਮੈਂ ਇਸ ਮੌਕੇ ਤੇ ਇਸ ਦੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸਾਨੂੰ ਪਹਿਲਾਂ ਹੀ ਸਿੰਘ ਸਾਹਿਬਾਨ ਨੇ ਰੋਕਿਆ ਹੋਇਆ ਵੀ ਇਹਨਾਂ ਮੁੱਦਿਆਂ ਤੇ ਕੋਈ ਤੁਸੀਂ ਜਿਹੜਾ ਹੈ ਵਿਚਾਰ ਨਹੀਂ ਦੇਣਾ, ਕੋਈ ਚਰਚਾ ਨਹੀਂ ਕਰਨੀ। ਸੋ ਮੈਂ ਫੈਸਲਾ ਸੁਣਨ ਤੋਂ ਬਾਅਦ ਜੋ ਸਾਨੂੰ ਫੈਸਲਾ ਹੋਏਗਾ ਉਹਨੂੰ ਮੰਨਣ ਤੋਂ ਬਾਅਦ ਫਿਰ ਅਸੀਂ ਕੋਈ ਸਿਆਸੀ ਗੱਲ ਕਰਾਂਗੇ।
ਸਿੰਘ ਸਾਹਿਬ ਦੇ ਤੁਹਾਡੀ ਰਾਏ ਨਹੀਂ ਲੈਂਦੇ।
ਯਾਰ, ਸਿੰਘ ਸਾਹਿਬ ਤੇ ਕਿਹਦਾ ਪ੍ਰੈਸ਼ਰ ਹੈ? ਸਿੰਘ ਸਾਹਿਬ ਤੇ ਕਿਸੇ ਦਾ ਪ੍ਰੈਸ਼ਰ ਨਹੀਂ, ਤੇ ਸਿੰਘ ਸਾਹਿਬ ਆਪ ਜਿਹੜੇ ਨੇ ਯੋਗ ਨੇ ਜੋ ਸਹੀ ਫੈਸਲਾ ਕਰਨ ਦੇ, ਉਹਨਾਂ ਤੇ ਕਿਹਦਾ ਪ੍ਰੈਸ਼ਰ ਪੈ ਸਕਦਾ?
ਇਹ ਵੀ ਕਾਫੀ ਚਰਚਾਵਾਂ ਚੱਲਦੀਆਂ ਰਹਿੰਦੀਆਂ ਕਿ
ਯਾਰ, ਕੋਸ਼ਿਸ਼ ਕੋਈ ਕਰ ਲੇ, ਪਰ ਮੈਂ ਸਮਝਦਾ ਉਹਨਾਂ ਤੇ ਪ੍ਰੈਸ਼ਰ ਕੋਈ ਨਹੀਂ ਹੈ। ਕੋਸ਼ਿਸ਼ ਕਰਨਾ ਹੋਰ ਚੀਜ਼ ਹੈ, ਪਰ ਮੈਂ ਜੋ ਵੀ ਹੁਣ ਤੱਕ ਉਹਨਾਂ ਨੇ ਫੈਸਲੇ ਕੀਤੇ ਨੇ ਉਹ ਗੁਰਮਤਿ ਦੇ ਅਨੁਸਾਰ ਬਹੁਤ ਵਧੀਆ ਫੈਸਲੇ ਕੀਤੇ, ਤੇ ਅਸੀਂ ਉਹਨਾਂ ਦੇ ਹੁਣ ਵੀ ਜੋ ਫੈਸਲਾ, ਚਾਹੇ ਸਾਨੂੰ ਕੋਈ ਸਜ਼ਾ ਲਾਉਂਦੇ ਨੇ, ਕਿਸੇ ਨੂੰ ਲਾਉਂਦੇ, ਉਹਨੂੰ ਅਸੀਂ ਸਿਰ ਨਿਵਾ ਕੇ ਮੰਨਾਂਗੇ।
ਅੱਜ ਜੋ ਵੀ ਫੈਸਲਾ ਆਏਗਾ ਉਹਨੂੰ ਸਿਰ ਮੱਥੇ ਕਰੋਗੇ?
ਬਿਲਕੁਲ ਬਿਲਕੁਲ, ਇਹ ਤਾਂ ਸਹੀ ਹੈ, ਇਸ ਤੇ ਕੋਈ ਦੋ ਰਾਏ ਨਹੀਂ।
ਅੱਜ ਜਿਹੜਾ ਅਕਾਲ ਤਖਤ ਤੇ ਨਿਕਾਲ ਲਗਾਈ ਬੈਠੀ ਹੈ।
ਜਿਹੜੇ ਮੰਤਰੀ, ਕੈਬਨਿਟ ਮੰਤਰੀ ਸੀ, ਉਹਨਾਂ ਨੂੰ ਤਲਬ ਕੀਤਾ, ਨਾਲ ਜਿਹੜੇ ਤਿੰਨ ਜਥੇਦਾਰ ਸੀ ਉਹਨਾਂ ਨੂੰ ਵੀ ਕਰ ਲਿਆ, ਕਿ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ?
ਮੈਂ ਉਹ ਤੇ ਕੀ ਕਹਿ ਸਕਦਾ ਕਿ ਤਾਂ ਸਿੰਘ ਸਾਹਿਬ ਉਸ ਚੀਜ਼ ਦਾ ਤਾਂ ਸਵਾਲ ਦਾ ਜਵਾਬ ਦੇ ਸਕਦੇ ਆ।
ਪਰ ਜਿਸ ਤਰ੍ਹਾਂ ਅੱਜ ਬੁਲਾਇਆ ਗਿਆ,
ਨਹੀਂ, ਦੇਖੋ, ਉਹ ਤਾਂ ਸਿੰਘ ਸਾਹਿਬ ਦੇ, ਮੇਰੀ ਗੱਲ ਸੁਣੋ, ਇਹ ਸਿੰਘ ਸਾਹਿਬ ਜਿਹੜਾ ਨੇ ਦੱਸ ਸਕਦੇ ਨੇ ਵੀ ਕਿਹਨੂੰ ਕਿਹਨੂੰ ਕਿਉਂ ਬੁਲਾਇਆ ਗਿਆ, ਅਸੀਂ ਥੋੜ੍ਹਾ ਉਹ ਗੱਲ ਤਾਂ ਦੱਸ ਸਕਦੇ ਹਾਂ। ਸਾਨੂੰ ਸੱਦਿਆ ਗਿਆ, ਅਸੀਂ ਹਾਜ਼ਰ ਹਾਂ।
ਤੇ ਸੋਧਾ ਸਾਹਿਬ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ ਲਈ ਸੀਗੀ ਬਾਦਲ ਪਰਿਵਾਰ ਵੱਲੋਂ ਜਾਂ sukhbir singh badal ਜਾਂ ਪ੍ਰਕਾਸ਼ ਸਿੰਘ ਬਾਦਲ ਹੋਰਾਂ
ਦੇਖੋ, ਸਾਡੀ ਕੋਈ ਰਾਏ ਨਹੀਂ, ਕੋਈ ਰਾਏ ਨਹੀਂ।
ਨਾ, ਮੈਂ ਤਾਂ ਇੱਕੋ ਹੀ ਗੱਲ ਹੈ ਵੀ ਜਿੰਨਾ ਚਿਰ ਕੋਈ ਫੈਸਲਾ ਨਹੀਂ ਕਰਦੇ ਜਥੇਦਾਰ ਸਾਹਿਬ, ਜਥੇਦਾਰ ਸਾਹਿਬਾਨ ਔਰ ਜਥੇਦਾਰ ਸਾਹਿਬ ਦੇ ਕੋਲ ਕੇਸ ਹੈਗਾ, ਜਦੋਂ ਫੈਸਲਾ ਕਰਨਗੇ ਉਸ ਤੋਂ ਬਾਅਦ ਹੀ ਕੋਈ ਗੱਲ ਕਹੀ ਜਾ ਸਕਦੀ ਹੈ। ਉਹ ਤੋਂ ਪਹਿਲਾਂ ਮੈਂ ਕੁਝ ਨਹੀਂ ਕਹਿਣਾ।
ਮਤਲਬ ਜਦੋਂ ਫੈਸਲੇ ਲਏ ਸੀ ਉਦੋਂ ਤੁਹਾਡੀ ਕੋਈ ਰਾਏ ਲਈ ਗਈ ਸੀ sukhbir singh badal ਹੋਣਾਂ ਵੱਲੋਂ?
ਨਹੀਂ, ਮੇਰੇ ਫਿਰ ਉਹੀ ਗੱਲ ਕਰਦੇ ਹੋ, ਮੈਂ ਕੋਈ ਗੱਲ ਨਹੀਂ ਕਰਨੀ। ਅਸੀਂ ਅਕਾਲ ਤਖਤ ਸਾਹਿਬ ਨੂੰ ਜੋ ਕੁਝ ਦਿੱਤਾ ਜਾਂ ਹੁਣ ਪੁੱਛਣਗੇ ਉਹ ਗੱਲ ਕਰਾਂਗੇ, ਉਹਦੇ ਤੋਂ ਬਾਅਦ ਕੁਝ ਨਹੀਂ ਕਹਿਣਾ।
ਇੱਥੇ ਤੁਹਾਨੂੰ ਦੱਸ ਦਈਏ ਕਿ Sri Akal Takht Sahib ਵਿਖੇ ਸੁਣਾਏ ਜਾਣ ਵਾਲੇ ਫੈਸਲੇ ਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਪਰ ਹੁਣ ਵੇਖਣਾ ਹੋਵੇਗਾ ਕਿ Sri Akal Takht Sahib ਤੇ ਕੀ ਫੈਸਲਾ ਸੁਣਾਇਆ ਜਾਵੇਗਾ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ।